ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ waheguru ਸਾਹਿਬ ਜੀ। ਗੌੜੀ ਕਬੀਰ ਜੀ। ਬਿਨ ਸਤ ਸਤੀ ਹੋਏ ਕੈਸੇ ਨਾਰ, ਪੰਡਤ ਦੇਖੋ ਹਿਰਦੈ ਵਿਚਾਰ। ਪ੍ਰੀਤ ਬਿਨਾ ਕੈਸੇ ਬਧੈ ਸਨੇਹੋ, ਜਬ ਲਗ ਰਸ ਤਬ ਲਗ ਨਹੀਂ ਨੇਹੋ। ਬਿਨ ਸਤ ਸਤੀ ਕੈਸੇ ਬਿਨ ਸਤ ਸਤੀ ਹੋਏ ਕੈਸੇ ਨਾਰ, ਪੰਡਤ ਦੇਖੋ ਹਿਰਦੈ ਵਿਚਾਰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸਾਂ ਹੀ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗੁਰਤਾ ਗੱਦੀ ਤੇ ਸੁਭਾਇਮਾਨ, ਚਵਰ ਛਤਰ ਤਖਤ ਦੇ ਮਾਲਕ ਸੱਚੇ ਪਾਤਸ਼ਾਹ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਸਾਹਿਬ ਜੀ, ਤਿਨਾਂ ਦੇ ਯਾਦਗਾਰੀ ਅਸਥਾਨ ਗੁਰਦੁਆਰਾ ਅਕਾਲ ਦਰਬਾਰ ਗੁਰਮਤਿ ਵਿਦਿਆਲਾ Damdami Taksal ਵਿਖੇ ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਅੰਦਰ ਪੰਜ ਬਾਣੀਆਂ ਦੇ ਨਿਤਨੇਮ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ, ਸਤਿਗੁਰੂ ਜੀ ਦੇ ਸਰੂਪਾਂ ਦੇ ਪ੍ਰਕਾਸ਼ਮਾਨ ਦੀ ਸੇਵਾ ਹੋਈ। ਆਸਾ ਜੀ ਦੀ ਵਾਰ ਦੇ ਪਾਵਨ kirtan ਹੋਏ ਹਨ। ਹੁਣ ਕੁਝ ਸਮੇਂ ਵਾਸਤੇ ਲੜੀਵਾਰ Gurbani ਦੀ ਵਿਚਾਰ ਨੂੰ ਸਰਵਣ ਕਰੀਏ। ਜਿਵੇਂ ਭਗਤ ਕਬੀਰ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਬਦਾਂ ਦੀ ਵਿਚਾਰ ਆਰੰਭ ਹੈ। ਗੌੜੀ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਸ਼ਬਦਾਂ ਦੁਆਰਾ ਉਪਦੇਸ਼ ਕਥਨ ਕਰ ਰਹੇ ਹਨ। ਅੱਜ ਦੇ ਇਸ ਪਾਵਨ ਪਵਿੱਤਰ ਸ਼ਬਦ ਵਿੱਚ ਭਗਤ ਕਬੀਰ ਸਾਹਿਬ ਜੀ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ ਕਿ ਕਿੰਨੇ ਪ੍ਰਕਾਰ ਦੇ ਇਸ ਸੰਸਾਰ ਵਿੱਚ ਮਨੁੱਖ ਹਨ, ਜਾਂ ਪਰਮੇਸ਼ਰ waheguru ਆਪ ਪਤੀ ਰੂਪ ਹੈ, ਦੂਸਰੇ ਸਾਰੇ ਮਨੁੱਖ ਉਸ ਦੀਆਂ ਇਸਤਰੀਆਂ ਹਨ। ਭਗਤ ਕਬੀਰ ਸਾਹਿਬ ਜੀ ਦਾ ਇਹ ਪਾਵਨ ਪਵਿੱਤਰ ਸ਼ਬਦ ਪੰਡਤ ਨਾਲ ਵਿਚਾਰ ਕਰਦਿਆਂ ਭਗਤ ਕਬੀਰ ਸਾਹਿਬ ਜੀ ਨੇ ਸਤੀ ਦੀ ਵਡਿਆਈ ਕਰਦਿਆਂ ਪੰਡਤ ਦੇ ਨਾਲ ਇਹ ਵਿਚਾਰ ਕਰਦਿਆਂ ਪਾਵਨ ਪਵਿੱਤਰ ਸ਼ਬਦ ਉਚਾਰਨ ਕੀਤੇ ਹਨ। ਬਿਨ ਸਤ ਸਤੀ ਹੋਏ ਕੈਸੇ ਨਾਰ, ਪੰਡਤ ਦੇਖੋ ਹਿਰਦੈ ਵਿਚਾਰ। ਪੰਡਤ ਆ ਕਰਕੇ ਭਗਤ ਕਬੀਰ ਸਾਹਿਬ ਜੀ ਦੇ ਪਾਸ ਸਤੀ ਦੀ ਵਡਿਆਈ ਕਰਨ ਲੱਗਾ।
ਪਰ ਭਗਤ ਕਬੀਰ ਸਾਹਿਬ ਜੀ ਕਹਿੰਦੇ ਅਸਲ ਵਿੱਚ ਜੋ ਤੁਸੀਂ ਸਤੀ ਕਹਿ ਰਹੇ ਹੋ ਜਿਸ ਔਰਤ ਨੂੰ, ਅਸਲ ਵਿੱਚ ਸਤੀ ਦਾ ਕੀ ਰੂਪ ਹੈ ਉਹ ਕਥਨ ਕਰਕੇ ਸਮਝਾਉਂਦੇ ਹਾਂ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕਿਸੇ ਇਸਤਰੀ ਦਾ ਪਤੀ ਚੜ੍ਹਾਈ ਕਰ ਜਾਵੇ ਤੇ ਉਸ ਨੂੰ ਸਮਾਜ ਦੀ ਇੱਕ ਉਲਟ ਰੀਤ ਅਨੁਸਾਰ ਜੀਵਤ ਇਸਤਰੀ ਨੂੰ ਹੀ ਨਾਲ ਚਿਖਾ ਦੇ ਵਿੱਚ ਬਿਠਾ ਕਰਕੇ ਸਾੜਿਆ ਜਾਂਦਾ ਹੈ, ਔਰ ਜੇ ਕੋਈ ਇਸ ਦਾ ਵਿਰੋਧ ਕਰਦੀ ਤੇ ਉਸ ਨੂੰ ਸਮਾਜ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਪ੍ਰਥਾ ਦਾ ਭਾਰੀ ਵਿਰੋਧ ਕੀਤਾ ਹੈ ਔਰ ਸਮੇਂ ਦੇ ਬਾਦਸ਼ਾਹ ਅਕਬਰ ਨੂੰ ਕਹਿ ਕਰਕੇ ਇਹ ਰੀਤ ਬੰਦ ਕਰਵਾਈ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਵਿੱਚ ਉਸ ਪੰਡਤ ਦੇ ਨਾਲ ਵਿਚਾਰ ਕਰਦਿਆਂ ਸਮਝਾਇਆ ਹੈ ਕਿ ਸੱਤ ਜਿਹੜਾ ਹੈ ਉਹ ਹਿਰਦੇ ਦਾ ਰੱਖਣਾ ਹੈ, ਉਹ ਭਾਵੇਂ ਕੋਈ ਮਨੁੱਖ ਹੈ ਭਾਵੇਂ ਕੋਈ ਇਸਤਰੀ ਹੈ, ਸਾਰਿਆਂ ਵਾਸਤੇ ਹੀ ਇੱਕ ਸਿਆਣੇ ਪੁਰਸ਼ਾਂ ਨੇ ਕਹਿੰਦੇ ਮਰਿਆਦਾ ਬਣਾਈ, ਉਸ ਵਿੱਚ ਜੋ ਰਹਿੰਦਾ ਹੈ ਉਹ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਹੋ ਜਾਂਦਾ ਹੈ। ਪਰ ਜਿਨ੍ਹਾਂ ਨੇ ਮਰਿਆਦਾ ਤੋਂ ਬਾਹਰ ਜਾ ਕਰਕੇ ਕੁਝ ਕੀਤਾ ਹੈ ਉਹ ਸਤੀ ਨਹੀਂ ਕਹਾ ਸਕਦੇ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਹਨ ਬੇਨਤੀ ਰੂਪ ਵਿੱਚ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਸੱਚੇ ਪਾਤਸ਼ਾਹ ਜੀ, ਅਸੀਂ ਕੋਈ ਜਪੀ ਤਪੀ ਨਹੀਂ ਹਾਂ, ਕੋਈ ਸੰਜਮ ਨਹੀਂ ਧਾਰਨ ਕਰਦੇ, ਨਾ ਕੋਈ ਸਾਡਾ ਸਿਮਰਨ ਹੈ ਨਾ ਨਿਤਨੇਮ ਹੈ, ਕਿਵੇਂ ਆਪ ਜੀ ਦੀ ਪ੍ਰਾਪਤੀ ਹੋਵੇ? ਭਗਤ ਕਬੀਰ ਸਾਹਿਬ ਜੀ ਸਮਝਾਉਂਦੇ ਹਨ ਕਿ ਪਰਮੇਸ਼ਰ waheguru ਜੀ ਦਾ ਭੈ ਰੱਖਣ ਵਾਲੇ ਜਿਹੜੇ ਹਨ, ਉਹਨਾਂ ਨੇ ਅਸਲ ਵਿੱਚ ਸੱਤ ਨੂੰ ਧਾਰਨ ਕੀਤਾ ਹੈ।
ਇੱਕ ਨੇ ਰਮਾਇਣ ਦੇ ਸੋ ਗ੍ਰੰਥ ਵਿੱਚ ਇਸ ਪ੍ਰਕਾਰ ਚਾਰ ਜਿਹੜੀਆਂ ਪ੍ਰਕਾਰ ਦੀਆਂ ਇਹ ਸਤੀਆਂ ਮੰਨੀਆਂ ਜਾਂ ਚਾਰ ਪ੍ਰਕਾਰ ਦੀਆਂ ਇਸਤਰੀਆਂ ਕਥਨ ਕੀਤੀਆਂ ਹਨ। ਪਹਿਲੀਆਂ ਹਨ ਜੋ ਮਨ ਬਾਣੀ ਸਰੀਰ ਕਰਕੇ ਪਤੀ ਪਰਮੇਸ਼ਰ ਨੂੰ ਆਪਣੇ ਅੰਗ ਸੰਗ ਜਾਣਨ, ਆਪਣੇ ਪਤੀ ਨੂੰ ਕਹਿੰਦੇ ਪਰਮੇਸ਼ਰ ਰੂਪ ਕਰਕੇ ਜਾਣਦੀਆਂ ਹੋਣ, ਆਪਣੇ ਪਤੀ ਤੋਂ ਬਿਨਾਂ ਕਿਸੇ ਹੋਰ ਪੁਰਖ ਦੇ ਬਾਰੇ ਖਿਆਲ ਨਾ ਕਰਨ, ਉਹ ਹਨ ਪਹਿਲੀਆਂ। ਔਰ ਦੂਸਰੀਆਂ ਹਨ ਜੋ ਪਤੀ ਵਰਤਾ ਧਰਮ ਦੇ ਵਿੱਚ ਪਰਪੱਕ ਰਹਿੰਦੀਆਂ, ਆਪਣੇ ਸਹੁਰੇ ਘਰ ਵਿੱਚ ਸਭ ਜੀਆਂ ਦੀ ਪ੍ਰੇਮ ਭਾਵਨਾ ਦੇ ਨਾਲ ਸੇਵਾ ਟਹਿਲ ਕਰਦੀਆਂ, ਮਨ ਕਰਕੇ ਕਾਇਮ ਰਹਿੰਦੀਆਂ। ਉਹ ਕਹਿੰਦੇ ਇੰਦਰ ਦੀ ਉਮਰ ਤੱਕ ਪਤੀ ਜਿਹੜਾ ਸਮੇਤ ਸਵਰਗ ਦੇ ਵਿੱਚ ਕਹਿੰਦੇ ਉਹ ਰਹਿੰਦੀਆਂ ਹਨ। ਇਹ ਰਮਾਇਣ ਦਾ ਗ੍ਰੰਥ ਹੈ ਤੇ ਉਹ ਹਿੰਦੂ ਮਤ ਅਨੁਸਾਰ ਇਹ ਕਥਨ ਕਰ ਰਹੇ ਹਨ। ਤੀਸਰੀਆਂ ਉਹ ਹਨ ਜਿਨ੍ਹਾਂ ਦਾ ਕਹਿੰਦੇ ਮਨ ਤਾਂ ਭਾਵੇਂ ਡੋਲਦਾ ਹੈ, ਪਰ ਸਰੀਰ ਕਰਕੇ ਔਗਣ ਤੋਂ ਬਚੀਆਂ ਹੋਈਆਂ ਤੇ ਉਹਨਾਂ ਨੂੰ ਹਜ਼ਾਰ ਵਰੇ ਪਤੀ ਸਮੇਤ ਸਵਰਗ ਦੇ ਵਿੱਚ ਵਾਸਾ ਮਿਲਦਾ ਹੈ। ਚੌਥੀਆਂ ਉਹ ਹਨ ਜਿਨ੍ਹਾਂ ਦਾ ਮਨ ਵੀ ਡੋਲਦਾ ਹੈ ਔਰ ਸਰੀਰ ਕਰਕੇ ਵੀ ਡੋਲੀਆਂ ਹਨ ਤੇ ਸਮਾਂ ਨਾ ਮਿਲਣ ਕਰਕੇ ਕਹਿੰਦੇ ਬਚੀਆਂ ਹੋਈਆਂ ਹਨ, ਪਰ ਕੁਕਰਮ ਕਹਿੰਦੇ ਜਿਨ੍ਹਾਂ ਕੀਤਾ ਹੈ, ਜੋ ਕਹਿੰਦੇ ਬਾਣੀ ਕਰਕੇ ਕਿਸੇ ਨਾਲ ਭੈੜੀਆਂ ਵਿਚਾਰਾਂ ਦੇ ਵਿੱਚ ਪੈਣਾ, ਇਹ ਚੌਥੇ ਦਰਜੇ ਦੀਆਂ ਸਤੀਆਂ ਹਨ। ਤੋ ਇਸੇ ਤਰ੍ਹਾਂ ਹੀ ਇੱਕ ਕਹਿੰਦੇ ਉਹ ਪੁਰਖ ਹਨ ਜਿਨ੍ਹਾਂ ਨੂੰ ਮਹਾਂਪੁਰਖ ਗੁਰਮੁਖ ਸਾਧੂ ਜਨ ਆਖਿਆ ਜਾਂਦਾ ਹੈ, ਜਿਨ੍ਹਾਂ ਨੇ ਪਰਮੇਸ਼ਰ waheguru ਜੀ ਨੂੰ ਸਰਬ ਵਿਆਪਕ ਜਾਣਿਆ ਹੈ। ਸਾਰੀ ਬਣਾਈ ਹੋਈ ਰਚਨਾ ਜਿਨ੍ਹਾਂ ਨੇ waheguru ਜੀ ਦੀ ਜਾਣੀ ਹੈ, ਉਹ ਪਹਿਲੇ ਦਰਜੇ ਦੇ ਸਾਧੂ ਮਹਾਂਪੁਰਖ ਹਨ। ਦੂਸਰੇ ਉਹ ਹਨ ਜਿਨ੍ਹਾਂ ਨੇ ਪਰਮੇਸ਼ਰ ਦੀ ਰਚਨਾ ਜਾਣ ਕਰਕੇ ਸਭਨਾਂ ਦੇ ਨਾਲ ਕਹਿੰਦੇ ਪਿਆਰ ਕੀਤਾ ਹੈ ਔਰ ਸੇਵਾ ਟਹਿਲ ਦੇ ਵਿੱਚ ਜੋ ਲੱਗੇ ਰਹੇ ਹਨ।
ਤੀਸਰੇ ਹਨ ਸਰੀਰ ਕਰਕੇ ਕਹਿੰਦੇ ਓਟ ਰੱਖਣੀ, ਬਚੇ ਰਹਿਣਾ, ਪਰ ਕਹਿੰਦੇ ਮਨ ਦਾ ਵਿਕਾਰਾਂ ਦੇ ਵਿੱਚ ਡੋਲਣਾ, ਇਹ ਵੀ ਹਨ ਸੰਸਾਰ ਦੇ ਵਿੱਚ। ਔਰ ਚੌਥੇ ਉਹ ਹਨ ਜੋ ਸਰੀਰ ਵੀ ਡੋਲਦਾ ਹੈ, ਮਨ ਕਰਕੇ ਵੀ ਡੋਲਦੇ ਹਨ, ਪਰ ਸਮਾਂ ਨਾ ਪ੍ਰਾਪਤ ਹੋਣ ਕਰਕੇ ਵਿਕਾਰਾਂ ਤੋਂ ਬਚੇ ਹੋਏ ਹਨ। ਇਹਨਾਂ ਨੂੰ ਵੀ ਵੇਖੋ ਇੱਥੇ ਸਾਧੂ ਲਿਖਿਆ ਹੈ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸੰਗਤ ਦੀ ਦਾਤ ਬਖਸ਼ਿਸ਼ ਕੀਤੀ ਹੈ ਨਾ, ਸੰਗਤ ਦੇ ਵਿੱਚ ਆਉਣ ਦਾ ਇਹੋ ਲਾਹਾ ਕਿ ਇਹ ਮਨ ਔਰ ਸਰੀਰ ਸਦਾ ਡੋਲਦਾ ਹੈ, ਪਰ ਜੇ ਮਨੁੱਖ ਸੰਗਤ ਦੇ ਵਿੱਚ ਰਹੇ, ਸੰਗਤ ਦੇ ਵਿੱਚ ਸਤਿਗੁਰੂ ਜੀ ਦਾ ਭੈ, ਗੁਰਮੁਖਾਂ ਦੀ ਸੰਗਤ ਦਾ ਆਸਰਾ, ਇਸ ਕਰਕੇ ਕਹਿੰਦੇ ਵਿਕਾਰਾਂ ਤੋਂ ਬਚਿਆ ਜਾ ਸਕਦਾ ਹੈ। ਇਹੋ ਹੀ ਸੰਗਤ ਕਰਨ ਦਾ ਸਭ ਤੋਂ ਵੱਡਾ ਜਿਹੜਾ ਲਾਹਾ ਹੈ। ਇਸੇ ਕਰਕੇ ਕਹਿੰਦੇ ਸਦਾ ਸੰਗਤ ਦੇ ਵਿੱਚ ਜੁੜੇ ਰਹਿਣਾ, ਮਨ ਦੇ ਵਿੱਚ ਸਤਿਗੁਰੂ ਜੀ ਦੀ ਕਿਰਪਾ ਨਾਲ ਪਰਪੱਕਤਾ ਆ ਜਾਂਦੀ, ਸਤਿਗੁਰੂ ਜੀ ਭਰੋਸਾ ਬਖਸ਼ ਦਿੰਦੇ ਹਨ। ਪਰ ਜੇ ਕੋਈ ਸੰਗਤ ਦੇ ਵਿੱਚ ਜੁੜਿਆ ਰਹੇ, ਉਹਨਾਂ ਨੂੰ ਵੇਖੋ ਇੱਥੇ ਗੁਰਮੁਖ ਸਾਧੂ ਸੋ ਇਸ ਪ੍ਰਕਾਰ ਕਥਨ ਕੀਤਾ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇਸ ਤਰ੍ਹਾਂ ਦੇ ਮਨੁੱਖ ਸੰਸਾਰ ਦੇ ਵਿੱਚ ਵਿਚਰਦੇ ਹਨ ਕਿ ਜਿਨ੍ਹਾਂ ਨੇ ਪਰਮੇਸ਼ਰ waheguru ਜੀ ਨੂੰ ਜਾਣ ਲਿਆ, ਸਰਬ ਵਿਆਪਕ ਹੋ ਤੇ ਪ੍ਰਾਪਤੀ ਵਾਲੇ ਹੋ ਗਏ ਪੂਰਨ ਮਹਾਂਪੁਰਖ। ਔਰ ਜਿਹੜੇ ਕਹਿੰਦੇ ਵਿਕਾਰਾਂ ਤੋਂ ਕਿਸੇ ਵੀ ਤਰੀਕੇ ਨਾਲ ਬਚ ਗਏ ਹਨ, ਭਾਵੇਂ ਉਹ ਸੰਗਤ ਵਿੱਚ ਹਨ, ਭਾਵੇਂ ਆਪਣੇ ਕਾਰ ਵਿਹਾਰ ਦੇ ਵਿੱਚ ਲੱਗੇ ਹੋਏ ਹਨ, ਤੇ ਉਹ ਵੀ ਗੁਰਮੁਖ ਹਨ। ਭਗਤ ਕਬੀਰ ਸਾਹਿਬ ਜੀ ਉਸ ਪੰਡਤ ਦੇ ਨਾਲ ਵਿਚਾਰ ਕਰਦੇ ਸਮਝਾਉਂਦੇ ਹਨ ਕਿ ਜੇ ਕਿਸੇ ਨੇ ਸਾਥੀ ਆਪਣਾ ਨਾਂ ਰੱਖਿਆ ਤੇ ਉਹ ਕਿਵੇਂ ਕੋਈ ਸਤੀ ਹੋ ਸਕਦਾ ਹੈ, ਕਿਵੇਂ ਉਸ ਨੂੰ ਪਰਮੇਸ਼ਰ waheguru ਜੀ ਦੀ ਪ੍ਰਾਪਤੀ ਹੋ ਸਕਦੀ। ਪੰਡਤ ਜੀ ਇਹ ਕਹਿੰਦੇ ਵਿਚਾਰ ਕਰਕੇ ਵੇਖ ਲੈਣਾ ਕਰੋ।
ਪ੍ਰੀਤ ਬਿਨਾ ਕੈਸੇ ਬਦੈ ਸਨੇਹੋ, ਜਬ ਲਗ ਰਸ ਤਬ ਲਗ ਨਹੀਂ ਨੇਹੋ।
ਕਹਿੰਦੇ ਪਰਮੇਸ਼ਰ waheguru ਜੀ ਦੀ ਜਿਹੜੀ ਅਸਲ ਵਿੱਚ ਪ੍ਰੀਤੀ ਹੈ, ਜਿੰਨਾ ਚਿਰ ਕਹਿੰਦੇ ਸਤਿਗੁਰੂ ਜੀ ਦੇ ਨਾਲ ਪ੍ਰੇਮ ਧਾਰਨ ਨਹੀਂ ਕੀਤਾ ਹਿਰਦੇ ਵਿੱਚ, ਤੇ ਫਿਰ ਕਿਵੇਂ ਪਰਮੇਸ਼ਰ waheguru ਜੀ ਦੇ ਨਾਲ ਤੇਰੀ ਭਾਵਨਾ ਬਣੇ, ਕਿਵੇਂ ਉਸ ਉੱਪਰ ਸ਼ਰਧਾ ਆਵੇ।
ਸਭ ਤੋਂ ਪਹਿਲਾਂ ਕਹਿੰਦੇ ਜਿਨ੍ਹਾਂ ਦੇ ਨਾਲ ਆਪਣਾ ਕੋਈ ਸਨੇਹ ਹੈ, ਪ੍ਰੇਮ ਹੈ, ਉਹਨਾਂ ਦੇ ਉੱਪਰ ਹੀ ਸ਼ਰਧਾ ਬਣਦੀ ਔਰ ਉਹਨਾਂ ਉੱਪਰ ਹੀ ਕਹਿੰਦੇ ਭਰੋਸਾ ਆਉਂਦਾ ਹੈ। ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਜੋ ਉਹ ਪਤੀ ਰੂਪ ਪਰਮੇਸ਼ਰ ਹੈ, ਜੇ ਹੇ ਜੀਵ ਤੂੰ ਉਸ ਦੇ ਨਾਲ ਪ੍ਰੇਮ ਨਾ ਕੀਤਾ, ਜਿਸ ਨੇ ਕਹਿੰਦੇ ਤੈਨੂੰ ਏਡਾ ਸੁੰਦਰ ਸਰੀਰ ਦਿੱਤਾ ਹੈ, ਸਾਰੀਆਂ ਦਾਤਾਂ ਦਿੱਤੀਆਂ, ਉਸ ਦੀਆਂ ਦਾਤਾਂ ਨੂੰ ਕਹਿੰਦੇ ਜਾਣ ਕਰਕੇ ਜੇ ਉਸ ਦੇ ਨਾਲ ਤੂੰ ਪ੍ਰੇਮ ਨਾ ਪਾਇਆ ਤੇ ਫਿਰ ਜਿਹੜੀ ਅਸਲ ਵਿੱਚ ਪ੍ਰੀਤੀ ਹੈ ਉਹ ਕਿਵੇਂ ਪ੍ਰਾਪਤ ਹੋਵੇ? ਕਿਉਂ ਨਹੀਂ ਕਹਿੰਦੇ ਪ੍ਰਾਪਤ ਹੁੰਦੀ ਇਹ ਪ੍ਰੀਤੀ? ਮਹਾਂਪੁਰਖਾਂ ਨੂੰ, ਗੁਰਮੁਖਾਂ ਨੂੰ ਜੋ ਪ੍ਰੇਮ ਪ੍ਰਾਪਤ ਹੋ ਜਾਂਦਾ ਹੈ ਗੁਰੂ ਕੀ ਬਾਣੀ ਵਿੱਚੋਂ ਜਾਂ ਸਤਿਗੁਰੂ ਜੀ ਦੇ ਪ੍ਰਤੀ, ਕਹਿੰਦੇ ਉਹ ਪ੍ਰੀਤੀ ਕਲਯੁਗੀ ਜੀਵਾਂ ਨੂੰ ਪ੍ਰਾਪਤ ਕਿਉਂ ਨਹੀਂ ਹੁੰਦੀ? ਦੱਸਦੇ ਹਨ, ਜਬ ਲਗ ਰਸ ਤਬ ਲਗ ਨਹੀਂ ਨੇਹੋ। ਕਹਿੰਦੇ ਜਦੋਂ ਤੱਕ ਇਹ ਸਰੀਰ, ਇਹ ਮਨ ਰਸਾਂ ਦੇ ਵਿੱਚ, ਭੋਗਣ ਦੇ ਵਿੱਚ ਲੱਗਾ ਹੋਇਆ ਹੈ, ਤਦੋਂ ਤੱਕ ਕਹਿੰਦੇ ਜਿਹੜਾ ਪ੍ਰੇਮ ਹੈ ਪਰਮੇਸ਼ਰ ਦੇ ਨਾਲ ਉਹ ਕਿਵੇਂ ਲੱਗ ਸਕਦਾ ਹੈ? ਇਸ ਕਰਕੇ ਕਹਿੰਦੇ ਜਿੰਨਾ ਚਿਰ ਇਹਨਾਂ ਪਦਾਰਥਾਂ ਦਾ ਮੋਹ ਔਰ ਕਹਿੰਦੇ ਆਪਣੀ ਸੋਭਾ ਵਡਿਆਈ ਦੀ ਇੱਛਾ ਜਿਹੜੀ ਹੈ ਨਾ, ਉਹ ਮਨੁੱਖ ਕਰੀ ਰੱਖਦਾ ਹੈ, ਓਨਾ ਚਿਰ ਪਰਮੇਸ਼ਰ ਦੇ ਨਾਲ ਸੱਚੀ ਪ੍ਰੀਤੀ ਪ੍ਰੇਮ ਬਣਦਾ ਨਹੀਂ ਹੈ।
ਸਾਹਨ ਸਤ ਕਰੈ ਜੀ ਆਪਣੇ, ਸੋ ਰਮਈਏ ਕੋ ਮਿਲੈ ਨਾ ਸੁਪਨੈ।
ਦ੍ਰਿਸ਼ਟਾਂਤ ਦੇ ਕਰਕੇ ਸਮਝਾਉਂਦੇ ਹਨ ਕਿ ਜਿਵੇਂ ਇੱਕ ਨੌਕਰ ਸ਼ਾਹੂਕਾਰ ਦੀ ਪਤਨੀ ਸ਼ਾਹਣੀ ਨੂੰ ਆਪਣੇ ਜੀ ਹਿਰਦੇ ਵਿੱਚ ਨਿਸ਼ਚੈ ਕਰ ਲਵੇ ਕਿ ਇਹ ਮੇਰੀ ਹੈ ਜਾਂ ਮੇਰਾ ਇਸ ਦੇ ਨਾਲ ਕੋਈ ਸੰਬੰਧ ਰਿਸ਼ਤਾ ਹੈ, ਤੇ ਕਹਿੰਦੇ ਉਹ ਸ਼ਾਹਣੀ ਉਸ ਨੌਕਰ ਨੂੰ ਸੁਪਨੇ ਮਾਤਰ ਵੀ ਕਹਿੰਦੇ ਨਾਲ ਨਹੀਂ ਮਿਲ ਸਕਦੀ। ਇੱਕ ਕਹਿੰਦੇ ਨੌਕਰ ਹੈ, ਇੱਕ ਸ਼ਾਹੂਕਾਰ ਦੀ ਪਤਨੀ ਹੈ, ਤੇ ਕਹਿੰਦੇ ਜੇ ਕੋਈ ਨੌਕਰ ਚਾਹੇ ਕਿ ਮੈਂ ਆਪਣੀ ਮਾਲਕ ਦੇ ਨਾਲ ਹੀ ਕੋਈ ਸੰਬੰਧ ਬਣਾ ਲਵਾਂ ਜਾਂ ਮੇਰਾ ਇਸ ਦੇ ਨਾਲ ਕੋਈ ਦੁਨਿਆਵੀ ਸੰਬੰਧ ਬਣ ਸਕਦਾ ਹੈ, ਤੇ ਕਹਿੰਦੇ ਉਸ ਨੌਕਰ ਦੀ ਮੂਰਖਤਾਈ ਹੈ। ਇਸ ਤਰ੍ਹਾਂ ਦੇ ਕਰਮ ਕਰਨ ਦੇ ਨਾਲ ਕਹਿੰਦੇ ਉਸ ਨੂੰ ਭੈੜਾ ਜਾਣ ਕਰਕੇ ਤੇ ਉਸ ਨੂੰ ਉੱਥੋਂ ਬਾਹਰ ਕੱਢਿਆ ਜਾਂਦਾ ਹੈ, ਉਸ ਦੀ ਬੇਪਤੀ ਹੁੰਦੀ ਹੈ।
ਤਨ ਮਨ ਧਨ ਗ੍ਰਹਿ ਸੌਪ ਸਰੀਰ, ਸੋਈ ਸੁਹਾਗਨ ਕਹੈ ਕਬੀਰ।
ਫਿਰ ਪੰਡਤ ਜੀ ਨੇ ਬੇਨਤੀ ਕੀਤੀ ਭਗਤ ਕਬੀਰ ਸਾਹਿਬ ਜੀ ਨੂੰ ਕਿ ਅਸਲ ਵਿੱਚ ਸੁਹਾਗਣ ਕੌਣ ਹੈ ਜਾਂ ਉਸ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਜੀਵ ਆਤਮਾ ਕੌਣ, ਕਿਸ ਨੂੰ ਜਾਣਿਆ ਜਾਵੇ। ਭਗਤ ਕਬੀਰ ਸਾਹਿਬ ਜੀ ਕਹਿੰਦੇ ਜਿਸ ਨੇ ਆਪਣਾ ਤਨ, ਮਨ ਔਰ ਧਨ, ਇਹ ਜਿੰਨੇ ਤਿੰਨੇ ਚੀਜ਼ਾਂ ਜਿਨ੍ਹਾਂ ਨੇ ਸਤਿਗੁਰੂ ਜੀ ਨੂੰ ਸੌਂਪ ਦਿੱਤੀਆਂ ਔਰ ਆਪਣਾ ਸਰੀਰ ਅਰਪਣ ਕਰ ਦਿੱਤਾ ਹੈ, ਉਹ ਅਸਲ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਹੋਏ ਹਨ। ਤਨ ਕਰਕੇ ਜੋ ਗੁਰੂ ਵਾਲੇ ਬਣੇ ਹੋਏ ਹਨ, ਤਨ ਦੇ ਉੱਪਰ ਸਤਿਗੁਰੂ ਜੀ ਦੇ ਜਿਨ੍ਹਾਂ ਨੇ ਕਹਿੰਦੇ ਕਕਾਰ ਪਹਿਨੇ ਹੋਏ ਹਨ, ਰੋਮਾਂ ਦੀ ਬੇਅਦਬੀ ਤੋਂ ਬਚੇ ਹੋਏ ਹਨ, ਕੇਸਾਂ ਦੀ ਜਿਨ੍ਹਾਂ ਸੰਭਾਲ ਕੀਤੀ ਹੋਈ ਹੈ, ਔਰ ਕਹਿੰਦੇ ਮਨ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਭੈ ਭਾਵਨੀ ਜਿਨ੍ਹਾਂ ਰੱਖੀ ਹੋਈ ਹੈ, ਔਰ ਧਨ ਜਿਹੜਾ ਹੈ ਜਿਨ੍ਹਾਂ ਨੇ ਕਹਿੰਦੇ ਆਪਣਾ ਧਨ ਕਮਾ ਕਰਕੇ ਸੱਚੀ ਸੁੱਚੀ ਕਿਰਤ ਕੀਤੀ ਹੈ ਨਾ, ਔਰ ਆਪਣਾ ਸਾਰਾ ਇਹ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਕਹਿੰਦੇ ਇਸ ਤਰ੍ਹਾਂ ਜਿਨ੍ਹਾਂ ਨੇ ਆਪਣਾ ਇਹ ਸਭ ਕੁਝ ਅਰਪਣ ਕਰਕੇ ਸਤਿਗੁਰੂ ਜੀ ਦੇ ਹੁਕਮ ਨੂੰ ਮੰਨਿਆ, ਉਹ ਕਹਿੰਦੇ ਪ੍ਰਾਪਤੀ ਵਾਲੇ ਹੋਏ ਹਨ। ਸੋਈ ਸੁਹਾਗਣ ਕਹੈ ਕਬੀਰ, ਕਹਿੰਦੇ ਉਹੀ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਸੁਹਾਗਣ ਕਹੀ ਜਾਂਦੀ ਹੈ। ਪਰ ਕਹਿੰਦੇ ਕੇਵਲ ਲਿਬਾਸ ਬਣਾ ਕਰਕੇ ਅੰਦਰੋਂ ਮਨ ਦੇ ਵਿੱਚ ਖੋਟ ਰੱਖ ਕਰਕੇ ਉਸ ਪਰਮੇਸ਼ਰ ਦਾ ਭੈ ਛੱਡ ਕਰਕੇ ਜਿਨ੍ਹਾਂ ਨੇ ਕਹਿੰਦੇ ਖੋਟ ਕਮਾਇਆ, ਉਹਨਾਂ ਨੂੰ ਨਹੀਂ ਪ੍ਰਾਪਤੀ ਹੁੰਦੀ। ਜਿਵੇਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵੇਲੇ ਸੌ ਸੁਹਾਗਣ ਦੀ ਆਪਾਂ ਸਾਖੀ ਕਈ ਵਾਰ ਸਰਵਣ ਕੀਤੀ, ਜਿਸ ਨੇ ਲਿਬਾਸ ਤਾਂ ਬਣਾਇਆ ਸੁਹਾਗਣਾਂ ਵਾਲਾ, ਪਰ ਕਰਮ ਜਿਹੜੇ ਹਨ ਉਹ ਦੁਹਾਗਣਾਂ ਵਾਲੇ ਹਨ। ਸਾਰਿਆਂ ਨੂੰ ਉਸ ਨੇ ਇਹ ਪ੍ਰਚਾਰ ਕੀਤਾ ਕਿ ਮੈਂ ਆਪਣੇ ਸੌ ਮਾਲਕ ਨੂੰ ਮਿਲਣ ਵਾਲੀ ਹਾਂ, ਉਹ ਪਰਮਾਤਮਾ ਮੈਨੂੰ ਮਿਲਣ ਵਾਲਾ ਹੈ, ਇਸ ਕਰਕੇ ਕੋਈ ਸੋ ਮੈਨੂੰ ਮਿਲਣ ਨਾ ਆਵੇ, ਬਾਹਰੀ ਦੁਨਿਆਵੀ ਕੋਈ ਲੋਕ ਮਿਲਣ ਨਾ ਆਉਣ। ਪਰ ਕਹਿੰਦੇ ਜਿਸ ਵੇਲੇ ਉਸਦਾ ਇਹ ਪਾਜ ਉਘੜਿਆ ਔਰ ਸਾਰਿਆਂ ਵੇਖਿਆ ਕਿ ਇਹ ਤਾਂ ਵੱਡਾ ਪਖੰਡੀ ਔਰ ਕੁਕਰਮੀ ਹੈ, ਸਾਰਿਆਂ ਨੇ ਕਹਿੰਦੇ ਫਿਰ ਉਸ ਨੂੰ ਲਾਹਨਤ ਪਾਈਆਂ ਕਿ ਆਪਣਾ ਲਿਬਾਸ ਤੂੰ ਸੁਹਾਗਣਾ ਵਾਲਾ ਬਣਾਇਆ, ਪਰ ਪ੍ਰਾਪਤੀ ਤੈਨੂੰ ਹੋਈ ਨਹੀਂ ਹੈ। ਪਰ ਉਸ ਸੌ ਸੁਹਾਗਣ ਦਾ ਵੀ ਭਲਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੀਤਾ ਹੈ। ਇਸੇ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਉਹੀ ਅਸਲ ਵਿੱਚ ਸੁਹਾਗਣ ਹੈ ਜਿਸ ਨੇ ਆਪਣਾ ਤਨ ਮਨ ਧਨ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸੌਂਪ ਦਿੱਤਾ ਹੈ। ਉਹੀ ਅਸਲ ਵਿੱਚ ਗੁਰਮੁਖ ਹਨ ਜਿਨ੍ਹਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਗੁਰਸਿੱਖੀ ਨੂੰ ਸੰਭਾਲਿਆ ਔਰ ਆਪਣੇ ਮਨ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਸੱਚਾ ਨਿਸ਼ਚਾ ਰੱਖਿਆ ਹੈ। ਉਹ ਹਿਰਦਿਆਂ ਵਿੱਚ ਪਰਮੇਸ਼ਰ ਆ ਕਰਕੇ ਕਹਿੰਦੇ ਵਸਿਆ ਔਰ ਉਹੀ ਭਗਤ ਜੀ ਕਹਿੰਦੇ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਹੋਏ ਹਨ।
ਗੌੜੀ ਕਬੀਰ ਜੀ। ਵਿਖਿਆ ਵਿਆਪਿਆ ਸਗਲ ਸੰਸਾਰ, ਵਿਖਿਆ ਲੈ ਡੂਬੀ ਪਰਵਾਰ।
ਅਗਲੇ ਸ਼ਬਦ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਨੇ ਜੋ ਇਹ ਪਾਵਨ ਪਵਿੱਤਰ ਸ਼ਬਦ ਉਚਾਰਨ ਕੀਤਾ ਹੈ, ਜਿਸ ਵਿੱਚ ਭਗਤ ਕਬੀਰ ਸਾਹਿਬ ਜੀ ਨੇ ਜਗਤ ਜੂਠ ਤੰਬਾਕੂ ਦਾ ਜ਼ਿਕਰ ਕੀਤਾ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਨਸ਼ੇ ਦੇ ਵਿੱਚ ਲੱਗੇ ਹੋਏ ਹਨ, ਇਸ ਤੰਬਾਕੂ ਨੇ ਕਹਿੰਦੇ ਪਰਿਵਾਰਾਂ ਦੇ ਪਰਿਵਾਰ ਹੀ ਸੋ ਉਜਾੜ ਦਿੱਤੇ ਹਨ। ਵਿਖਿਆ ਵਿਆਪਿਆ ਸਗਲ ਸੰਸਾਰ, ਵਿਖਿਆ ਲੈ ਡੂਬੀ ਪਰਿਵਾਰ। ਕਹਿੰਦੇ ਇਸੇ ਤਰ੍ਹਾਂ ਜਿਹੜੀ ਪਰਮੇਸ਼ਰ waheguru ਜੀ ਤੋਂ ਤੋੜ ਦੇਣ ਵਾਲੀ ਕਹਿੰਦੀ ਮਾਇਆ ਵੀ ਵਿਖਿਆ ਰੂਪ ਹੈ, ਔਰ ਉਸ ਮਾਇਆ ਦੇ ਵਿੱਚ ਲੱਗ ਕਰਕੇ ਇਹ ਸਾਰਾ ਸੰਸਾਰ ਰੁੜਿਆ ਜਾ ਰਿਹਾ ਹੈ। ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿੱਚ ਜੇ ਬਚਨ ਹਨ ਕਿ ਨਾਮ ਜਿਨ੍ਹਾਂ ਨੂੰ ਵਿਸਰ ਜਾਂਦਾ ਹੈ ਔਰ ਉਹਨਾਂ ਨੂੰ ਫਿਰ ਇਹ ਮਾਇਆ ਵਿਖਿਆ ਰੂਪ ਹੋ ਕਰਕੇ ਲੱਗਦੀ ਔਰ ਉਹਨਾਂ ਨੂੰ ਸੋ ਇਹ ਫਿਰ ਦੁੱਖ ਰੂਪ ਹੋ ਕਰਕੇ ਮਿਲਦੀ ਹੈ। ਇਸੇ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਵਿਖਿਆ ਵਿਆਪਿਆ ਸਗਲ ਸੰਸਾਰ, ਸਾਰੇ ਸੰਸਾਰ ਦੇ ਵਿੱਚ ਇਹ ਕਹਿੰਦੇ ਜਗਤ ਜੂਠ ਜਿਹੜੀ ਤੰਬਾਕੂ ਹੈ ਇਹ ਜ਼ਹਿਰ ਦੀ ਨਿਆਈਂ ਫੈਲੀ ਹੋਈ ਹੈ, ਔਰ ਇਸ ਵਿਖਿਆ ਦੇ ਵਿੱਚ ਜ਼ਹਿਰ ਦੇ ਵਿੱਚ ਲੱਗੇ ਹੋਏ ਜਿੰਨੇ ਵੀ ਲੋਕ ਹਨ ਉਹ ਸਾਰੇ ਡੁੱਬ ਗਏ ਹਨ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਸਿੱਖਾਂ ਨੂੰ ਅੰਮ੍ਰਿਤ ਛਕਾ ਕਰਕੇ ਇਸ ਵੱਡੀ ਕਹਿੰਦੇ ਵਿਖਿਆ ਤੋਂ ਜ਼ਹਿਰ ਤੋਂ ਵਰਜਿਆ ਕਿ ਤੰਬਾਕੂ ਜਿਹੜਾ ਹੈ ਸੋ ਉਸ ਦੀ ਵਰਤੋਂ ਤਾਂ ਕਹਿੰਦੇ ਕੀ ਕਰਨੀ, ਤੇ ਉਸ ਦੇ ਨਾਲ ਛੂਹੇ ਹੋਏ ਹੱਥਾਂ ਤੋਂ ਪਾਣੀ ਵੀ ਨਹੀਂ ਕਹਿੰਦੇ ਪੀਣਾ। ਇਸ ਤਰ੍ਹਾਂ ਦੀ ਸਤਿਗੁਰੂ ਜੀ ਨੇ ਸਿੱਖਿਆ ਦਿੱਤੀ ਹੈ। ਉਸੇ ਕਹਿੰਦੇ ਇਸ ਤੰਬਾਕੂ ਤੋਂ ਇਹ ਸਾਰਾ ਕਹਿੰਦੇ ਸੰਸਾਰ ਜਿਹੜਾ ਹੈ ਉਹ ਡੁੱਬ ਰਿਹਾ ਹੈ, ਉਸ ਨੂੰ ਕਹਿੰਦੇ ਇਹ ਖਾ ਰਿਹਾ ਹੈ।
ਰੇ ਨਰ ਨਾਵ ਚੌੜ ਕਤ ਬੋੜੀ, ਹਰ ਸਿਉ ਤੋੜ ਵਿਖਿਆ ਸੰਗ ਜੋਰੀ ਜੋੜੀ।
ਇਸੇ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਕਿ ਮਨੁੱਖ ਤੂੰ ਆਪਣੀ ਕਹਿੰਦੇ ਬੁੱਧੀ ਰੂਪ ਨਾਵ ਨੂੰ, ਬੇੜੀ ਨੂੰ ਕਿੱਥੇ ਕਹਿੰਦੇ ਡੁਬੋ ਰਿਹਾ ਹੈ। ਬੁੱਧੀ ਦੇ ਵਿੱਚ ਕਹਿੰਦੇ ਜਿੱਥੇ ਤੂੰ ਪਰਮੇਸ਼ਰ waheguru ਜੀ ਦੀ ਯਾਦ ਨੂੰ ਵਸਾਉਣਾ ਸੀ, ਉਸ ਬੁੱਧੀ ਨੂੰ ਕਹਿੰਦੇ ਤੂੰ ਵਿਖਿਆ ਦੇ ਵਿੱਚ ਜ਼ਹਿਰ ਦੇ ਵਿੱਚ ਲਾ ਕਰਕੇ, ਹੋਰ ਕਹਿੰਦੇ ਕਾਰਾਂ ਵਿਹਾਰਾਂ ਦੇ ਵਿੱਚ ਲਾ ਕਰਕੇ ਇਸ ਬੁੱਧੀ ਨੂੰ ਇੰਨੇ ਕੱਚੇ ਕਰ ਦਿੱਤਾ ਹੈ ਕਿ ਪਰਮੇਸ਼ਰ waheguru ਜੀ ਦਾ ਕਹਿੰਦੇ ਤੈਨੂੰ ਚੇਤਾ ਹੀ ਨਹੀਂ ਹੈ।
ਹਰ ਪਰਮੇਸ਼ਰ waheguru ਜੀ ਦੇ ਨਾਲ ਜਿਸ ਲਿਵ ਨੂੰ ਲਾਉਣ ਵਾਸਤੇ ਤੈਨੂੰ ਇਸ ਸੰਸਾਰ ਦੇ ਵਿੱਚ ਜਨਮ ਮਿਲਿਆ, ਉਹ ਕਹਿੰਦੇ ਲਿਵ ਤਾਂ ਕਦੇ ਤੂੰ ਜੋੜੀ ਨਹੀਂ, ਵਿਖਿਆ ਦੇ ਨਾਲ, ਜ਼ਹਿਰ ਦੇ ਨਾਲ ਹੀ ਕਹਿੰਦੇ ਆਪਣੀ ਇਹ ਪ੍ਰੀਤ ਜੋੜ ਲਈ ਹੈ। ਔਰ ਜਿਹੜੀ ਪ੍ਰੀਤ ਨਿਭਣ ਵਾਲੀ ਪਰਮੇਸ਼ਰ waheguru ਜੀ ਦੇ ਨਾਮ ਦੀ, ਤੇ ਉਸ ਵੱਲ ਤੂੰ ਕਦੇ ਖਿਆਲ ਨਹੀਂ ਕੀਤਾ। ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਇਹ ਬੁੱਧੀ ਰੂਪੀ ਜਿਹੜੀ ਸੋ ਬੇੜੀ ਹੈ ਨਾ ਤੇਰੀ, ਇਹ ਡੁੱਬ ਰਹੀ ਹੈ। ਇਸ ਕਰਕੇ ਇਸ ਬੁੱਧੀ ਨੂੰ ਉਜਲ ਕਰਨ ਵਾਸਤੇ ਗੁਰਮੁਖਤਾਈ ਦੇ ਵਿੱਚ ਆਉਣਾ ਕਰ, ਗੁਰਮਤਿ ਧਾਰ ਕਰਕੇ ਪਰਮੇਸ਼ਰ waheguru ਜੀ ਵੱਲੋਂ ਟੁੱਟੀ ਹੋਈ ਲਿਵ ਨੂੰ ਜੋੜਨਾ ਕਰ। ਇਹੋ ਹੀ ਕਹਿੰਦੇ ਤੇਰੇ ਆਉਣ ਦਾ ਅਸਲ ਵਿੱਚ ਕਾਰਨ ਹੈ। ਔਰ ਜਿਨ੍ਹਾਂ ਨੇ ਇਸ ਪ੍ਰਕਾਰ ਇਸ ਵਿਖਿਆ ਜ਼ਹਿਰ ਨੂੰ ਛੱਡ ਕਰਕੇ ਸੰਗਤ ਵਿੱਚ ਆ ਕਰਕੇ ਸਤਿਗੁਰੂ ਜੀ ਦੇ ਨਾਲ ਆਪਣੀ ਪ੍ਰੀਤ ਨੂੰ ਜੋੜਿਆ, ਸੋ ਉਹ ਅਸਲ ਵਿੱਚ ਸਫਲ ਹਨ। ਪਰ ਕਹਿੰਦੇ ਇਹ ਸੰਸਾਰ ਤਾਂ ਇਹਨਾਂ ਵਿਕਾਰਾਂ ਦੇ ਵਿੱਚ, ਇਹਨਾਂ ਨਸ਼ਿਆਂ ਦੇ ਵਿੱਚ ਗਲਤਾਨ ਹੋ ਕਰਕੇ ਵਿਖਿਆ ਦੇ ਵਿੱਚ ਹੀ ਸੋ ਡੁੱਬ ਰਿਹਾ ਹੈ।
ਰਹਾਉ।
ਵਿਸ਼ਰਾਮ ਦੇ ਕਰਕੇ ਅੱਗੇ ਕਿਰਪਾ ਕਰਦੇ ਹਨ।
ਸੁਰ ਨਰ ਦਾਧੇ ਲਾਗੀ ਆਗ, ਨਿਕਟ ਨੀਰ ਪਸ ਪਿਵਸ ਨ ਝਾਗ।
ਔਰ ਕਹਿੰਦੇ ਇਸੇ ਤਰ੍ਹਾਂ ਕਹਿੰਦੇ ਸੁਰ ਜਿਹੜੇ ਦੇਵਤੇ ਕਹਾਉਣ ਵਾਲੇ ਬ੍ਰਾਹਮਣ ਹਨ, ਔਰ ਇਸੇ ਤਰ੍ਹਾਂ ਨਰ ਯੋਧਾ ਬਹਾਦਰ ਕਹਾਉਣ ਵਾਲੇ ਛਤਰੀ ਵੀ ਹਨ, ਇਹਨਾਂ ਨੂੰ ਵੀ ਕਹਿੰਦੇ ਇਹ ਤੰਬਾਕੂ ਨੇ ਛੱਡਿਆ ਨਹੀਂ ਹੈ। ਭਾਵੇਂ ਕਹਿੰਦੇ ਬ੍ਰਾਹਮਣਾਂ ਦਾ ਵੀ ਲਿਬਾਸ ਅੱਜ ਕੱਲ੍ਹ ਮਨੁੱਖਾਂ ਨੇ ਪਾਇਆ ਹੋਇਆ, ਪਰ ਭਗਤ ਕਬੀਰ ਸਾਹਿਬ ਜੀ ਕਹਿੰਦੇ ਇਹ ਜਿਹੜੀ ਤੰਬਾਕੂ ਦੀ ਜਿਹੜੀ ਅੱਗ ਹੈ ਨਾ, ਇਸ ਵਿੱਚ ਇਹ ਸਾਰੇ ਸੜੇ ਹੋਏ ਹਨ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਕਹਿੰਦੇ ਕੁਸੰਗਤ ਤੋਂ ਬਚਣ ਵਾਸਤੇ ਜਿਹੜਾ ਸੰਗਤ ਰੂਪੀ ਜਲ ਹੈ ਨਾ, ਤੇ ਉਸ ਨੂੰ ਕਹਿੰਦੇ ਪ੍ਰਾਪਤ ਕਰਨਾ ਕਰੋ। ਨਿਕਟ ਨੀਰ ਪਸ ਪੀਵਸ ਨਾ ਝਾਗ। ਕਹਿੰਦੇ ਇਸੇ ਤਰ੍ਹਾਂ ਕਹਿੰਦੇ waheguru ਜੀ ਨੇ ਤਾਂ ਕਿਰਪਾ ਕੀਤੀ ਹੈ, ਸੰਗਤ ਰੂਪੀ ਜਲ ਬਖਸ਼ਿਸ਼ ਕੀਤਾ, ਪਰ ਕਹਿੰਦੇ ਜਿਹੜੇ ਇਹ ਜੀਵ ਹਨ ਇਹਨਾਂ ਦਾ ਸੁਭਾਅ ਕਹਿੰਦੇ ਪਸ਼ੂਆਂ ਵਾਲਾ ਬਣ ਚੁੱਕਾ ਹੈ। ਇਹ ਇਸ ਜਗਤ ਜੂਠ ਦੇ ਵਿੱਚ ਲੱਗ ਕਰਕੇ ਇਸ ਸੰਗਤ ਵਿੱਚ ਆਉਣਾ ਕਹਿੰਦੇ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਇਸ ਕਰਕੇ ਸੰਗਤ ਨੂੰ ਛੱਡ ਕਰਕੇ ਅੱਗੇ ਨਿਕਲਣਾ ਚਾਹੁੰਦੇ ਹਨ। ਕੁਸੰਗਤ ਹੀ ਕਹਿੰਦੇ ਇਹਨਾਂ ਨੂੰ ਭਾਉਂਦੀ ਚੰਗੀ ਲੱਗਦੀ ਹੈ।
ਚੇਤਤ ਚੇਤਤ ਨਿਕਸਿਓ ਨੀਰ, ਸੋ ਜਲ ਨਿਰਮਲ ਕਥਤ ਕਬੀਰ।
ਇਸੇ ਕਰਕੇ ਕਹਿੰਦੇ ਪਰਮੇਸ਼ਰ waheguru ਜੀ ਨੂੰ ਚੇਤਨਾ ਕਰ, ਸਦਾ ਕਹਿੰਦੇ ਚੇਤੇ ਕਰ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੰਗਤ ਦੇ ਵਿੱਚ ਆਉਣ ਦਾ ਇਹੋ ਹੀ ਕਹਿੰਦੇ ਮਨੋਰਥ ਦੱਸਿਆ ਕਿ ਸੰਗਤ ਵਿੱਚ ਆ ਕਰਕੇ ਪਰਮੇਸ਼ਰ waheguru ਜੀ ਦਾ ਜੋ ਨਾਮ ਚੇਤੇ ਵਿੱਚ ਆਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿੱਚ ਬਚਨ ਹਨ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮਹਿ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਕਹਿੰਦੇ ਇਹ ਜਿਹੜੀ ਉਮਰ ਬਤੀਤ ਹੋ ਰਹੀ, ਇਸ ਕਰਕੇ ਉਸ ਪਰਮੇਸ਼ਰ waheguru ਜੀ ਨੂੰ ਚੇਤਨਾ ਕਰ। ਔਰ ਇਹ ਚੇਤਾ ਕਹਿੰਦੇ ਕਦੋਂ ਆਉਂਦਾ? ਜਦੋਂ ਗੁਰੂ ਕੀ ਸੰਗਤ ਵਿੱਚ ਮਨੁੱਖ ਆ ਕਰਕੇ ਸਤਿਗੁਰੂ ਜੀ ਨੂੰ ਨਮਸਕਾਰ ਕਰਦਾ ਹੈ। ਸੰਗਤ ਵਿੱਚ ਕਹਿੰਦੇ ਜਿਹੜੀਆਂ ਚਿਤਵਨੀਆਂ ਹਨ, ਮਨ ਜਿਹੜਾ ਚਿਤਵਨੀ ਦੇ ਵਿੱਚ ਲੱਗਾ ਹੋਇਆ, ਉਸ ਵੱਲੋਂ ਕਹਿੰਦੇ ਇਹ ਟਿਕ ਜਾਂਦਾ ਹੈ। ਔਰ ਸੰਗਤ ਵਿੱਚ ਨਾਮ ਰੂਪੀ ਜਲ ਨੂੰ ਪੀ ਕਰਕੇ ਪਰਮੇਸ਼ਰ waheguru ਜੀ ਦਾ ਫਿਰ ਕਹਿੰਦੇ ਚੇਤਾ ਆਉਂਦਾ ਹੈ। ਸੋ ਜਨ ਨਿਰਮਲ ਕਥਤ ਕਬੀਰ। ਭਗਤ ਕਬੀਰ ਸਾਹਿਬ ਜੀ ਕਹਿੰਦੇ ਸੰਗਤ ਵਿੱਚ ਨਾਮ ਰੂਪੀ ਜਿਹੜਾ ਜਲ ਛਕਣਾ, ਇਸ ਨੂੰ ਸੋ ਚੰਗਾ ਔਰ ਸ੍ਰੇਸ਼ਟ ਜਾਣਨਾ ਕਰ। ਇਸੇ ਕਰਕੇ ਭਗਤ ਕਬੀਰ ਸਾਹਿਬ ਜੀ ਨੇ ਇਸ ਪਾਵਨ ਬਾਣੀ ਦੇ ਵਿੱਚ ਔਰ ਪਾਵਨ ਸ਼ਬਦਾਂ ਦੇ ਵਿੱਚ waheguru ਜੀ ਦੇ ਨਾਮ ਨੂੰ ਜਪਣ ਦਾ ਔਰ ਵਿਖਿਆ ਰੂਪੀ ਜਿਹੜਾ ਤੰਬਾਕੂ ਹੈ ਜਾਂ ਹੋਰ ਜਿਹੜੇ ਨਸ਼ੇ ਹਨ, ਉਹਨਾਂ ਨੂੰ ਛੱਡਣ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਪਾਵਨ ਪਵਿੱਤਰ ਸ਼ਬਦਾਂ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਅੱਗੇ ਤੋਂ ਸੁਮੱਤ ਬਖਸ਼ਣੀ ਜੀ। ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਸੁਰ ਨਰ ਦਾਧੇ ਲਾਗੀ ਆਗ, ਨਿਕਟ ਨੀਰ ਪਸ ਪੀਵਸ ਨਾ ਝਾਗ। ਚੇਤਤ ਚੇਤਤ ਨਿਕਸਿਓ ਨੀਰ, ਸੋ ਜਲ ਨਿਰਮਲ ਕਥਤ ਕਬੀਰ।
waheguru ਜੀ ਕਾ ਖਾਲਸਾ।